ਵੱਖ-ਵੱਖ ਥਾਣਿਆਂ ਤੋਂ ਪੁਲਿਸ ਕਿਵੇਂ ਪੀੜਤ ਹੈ। ਇੱਕ ਡੇਰਾਬੱਸੀ ਤੋਂ ਪਰਿਵਾਰ ਸੀ ਜਿਹਦੀ ਮਾਰਕੁੱਟ ਬਹੁਤ ਬੁਰੀ ਤਰ੍ਹਾਂ ਹੁੰਦੀ ਹੈ ਤੇ ਐਸਸੀ ਐਸਟੀ ਐਕਟ ਦਾ ਪਰਚਾ ਬਹੁਤ ਔਖਾ ਡੇਰਾਬੱਸੀ ਥਾਣੇ ਦਾ ਘਿਰਾਓ ਕਰਕੇ, ਡੀਐਸਪੀ ਦਾ ਘਿਰਾਓ ਕਰਕੇ ਕਰਾਉਂਦੇ ਆ, ਪਰ ਉਹਦੇ ਚ ਅਰੈਸਟ ਕਿਸੇ ਦੀ ਨਹੀਂ ਪੈਂਦੀ। ਡੇਰਾਬੱਸੀ ਤੋਂ ਇੱਕ ਲੇਡੀ ਆ ਰਹੀ ਜਿਨ੍ਹਾਂ ਦੀ ਗਿਆਰਾਂ ਸਾਲ ਦੀ ਬੱਚੀ ਹੈ, ਉਹਦੇ ਨਾਲ ਜ਼ਬਰ ਜਨਾਹ ਹੁੰਦਾ ਹੈ ਤੇ ਬਹੁਤ ਔਖਾ ਇੱਕ ਥਾਣਾ ਸੇਖਵਾਂ, ਜ਼ਿਲ੍ਹਾ ਬਟਾਲਾ, ਥਾਣਾ ਸੇਖਵਾਂ ਪਰਚਾ ਦਰਜ ਕਰਾਇਆ ਜਾਂਦਾ, ਪਰ ਅਰੈਸਟ ਕਿਸੇ ਦੀ ਨਹੀਂ ਪੈਂਦੀ। national ਆਪਣਾ ਐਸਸੀ ਚੇਅਰਮੈਨ ਹੈ ਜਿਹੜਾ ਪੰਜਾਬ ਦਾ, ਉਹ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਉਹ ਸਿਰਫ ਤਾਂ ਸਿਰਫ Facebook ਤੇ ਬਿਜੀ ਹੈ, Facebook ਤੇ ਫੋਟੋਆਂ ਪਾਉਂਦਾ ਰਹਿੰਦਾ ਹੈ। ਦੋ ਪਰਚੇ ਮੇਰੇ ਤੇ ਘਰ ਵਾਲੀ ਦੇ ਬੇਟੇ ਦੇ ਪਰਚੇ ਹੁੰਦੇ ਨੇ, ਜਿਹੜੇ ਅਫਸਰ ਬੜੇ ਬੜੇ ਵਿਸ਼ਵਾਸ ਦੇ ਕੇ ਵਾਅਦੇ ਕਰਕੇ ਵੀ ਅਸੀਂ ਕੈਂਸਲ ਕਰਾਂਗੇ, ਉਹਦੀ ਇਨਕੁਆਇਰੀ ਵੀ ਹੋ ਲਈ, ਬਿਆਨ ਵੀ ਹੋ ਲਏ, ਪਰ ਅੱਜ ਤੱਕ ਰੱਦ ਨਹੀਂ ਕਰੀ। ਇਹ ਸਿਰਫ ਤਾਂ ਸਿਰਫ ਐਡ ਹੋ ਰਹੀ ਹੈ। ਜਿਹੜੀ ਐਡ ਕੱਢੀ ਜਾ ਰਹੀ, ਪਿੱਛੇ ਕਹਿ ਰਹੇ ਨੇ ਵੀ ਇੰਨੇ ਸੌ ਕਰੋੜ ਰੁਪਏ ਦੀ ਜਿਹੜੀ ਐਡ ਹੈ ਸਰਕਾਰੀ, ਇਹ ਬੋਰਡ ਲੱਗ ਰਹੇ, ਉਹ ਬੋਰਡ ਹੈਗੀ ਆਹ। ਜਿਹੜੇ ਕੰਮ ਹੋਏ ਹੁੰਦੇ ਤੁਹਾਨੂੰ ਸੜਕਾਂ ਸੜਕਾਂ ਤੇ ਕਾਹਨੂੰ ਰੁਲਣਾ ਪੈਂਦਾ ਸਾਨੂੰ।
ਸਤਿ ਸ਼੍ਰੀ ਅਕਾਲ। ਇਸ ਸਮੇਂ ਖੜੇ ਹੋਏ ਹਾਂ ਅਸੀਂ ਮੋਹਾਲੀ ਸੱਤ ਫੇਜ਼ ਦੀਆਂ ਲਾਈਟਾਂ ਤੇ, ਜਿੱਥੇ ਮੋਰਚਾ ਲੱਗਿਆ ਹੋਇਆ ਹੈ। ਕੁਝ ਦਿਨ ਪਹਿਲਾਂ ਪ੍ਰਧਾਨ ਕੁੰਬੜਾ ਬਲਵਿੰਦਰ ਸਿੰਘ ਕੁੰਬੜਾ ਵੱਲੋਂ ਇੱਕ ਬਿਆਨਬਾਜ਼ੀ ਕੀਤੀ ਗਈ ਸੀ ਕਿ ਅਸੀਂ ਪੰਜਾਬ ਸਰਕਾਰ ਦਾ, ਅਸੀਂ ਪ੍ਰਸ਼ਾਸਨ ਦਾ ਪੁਤਲਾ ਫੂਕਾਂਗੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ ਪੰਜਾਬ ਦੇ ਵਿੱਚ, ਪੁਲਿਸ ਪ੍ਰਸ਼ਾਸਨ ਦੇ ਵਿੱਚ। ਸੋ ਉਸੇ ਤੇ ਅੱਜ ਉਹਨਾਂ ਨੇ ਮਾਨਯੋਗ ਸੀਐਮ ਸਾਹਿਬ ਦਾ ਪੁਤਲਾ ਫੂਕਿਆ ਹੈ। ਸੋ ਉਸ ਤੇ ਗੱਲਬਾਤ ਕਰਾਂਗੇ। ਅ, ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਬਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੁੰਬੜਾ ਸਾਹਿਬ, ਕੀ ਕਹਿਣਾ ਚਾਹੋਗੇ? ਕਿੱਥੋਂ ਕਿੱਥੋਂ ਲੋਕ ਆਏ ਹੋਏ ਨੇ? ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਆਏ ਸੀ, ਤੁਸੀਂ ਸੀਐਮ ਸਾਹਿਬ ਦਾ ਪੁਤਲਾ ਫੂਕਿਆ।
ਅਸੀਂ ਤੁਹਾਡੇ ਚੈਨਲ ਦਾ ਇੱਕ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਜਿਹੜੀ ਲੋਕਾਂ ਦੀ ਦਬੀ ਕੁਚਲੀ ਆਵਾਜ਼ ਹੈ, ਪੀੜਤ ਲੋਕਾਂ ਦੀ, ਖਾਸ ਕਰ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਲੋਕਾਂ ਦੀ ਆਵਾਜ਼ ਹੈ, ਉਹ ਘਰ ਘਰ ਰੱਬ ਵਰਗੇ ਸਰੋਤਿਆਂ ਤੱਕ ਤੇ ਸਰਕਾਰ ਤੱਕ ਤੇ ਅੰਨ੍ਹੇ ਬੋਲੇ ਅਫਸਰਾਂ ਤੱਕ ਵੀ ਤੁਸੀਂ ਆਵਾਜ਼ ਸਾਡੀ ਪਹੁੰਚਾਓਗੇ। ਤੇ ਗੱਲ ਕਰ ਲਈਏ ਵੱਖ-ਵੱਖ ਥਾਣਿਆਂ ਤੋਂ ਪੁਲਿਸ ਕਿਵੇਂ ਪੀੜਤ ਹੈ। ਇੱਕ ਡੇਰਾਬੱਸੀ ਤੋਂ ਪਰਿਵਾਰ ਸੀ ਜਿਹਦੀ ਮਾਰਕੁੱਟ ਬਹੁਤ ਬੁਰੀ ਤਰ੍ਹਾਂ ਹੁੰਦੀ ਹੈ ਤੇ ਐਸਸੀ ਐਸਟੀ ਐਕਟ ਦਾ ਪਰਚਾ ਬਹੁਤ ਔਖਾ ਡੇਰਾਬੱਸੀ ਥਾਣੇ ਦਾ ਘਿਰਾਓ ਕਰਕੇ, ਡੀਐਸਪੀ ਦਾ ਘਿਰਾਓ ਕਰਕੇ ਕਰਾਉਂਦੇ ਆ, ਪਰ ਉਹਦੇ ਚ ਅਰੈਸਟ ਕਿਸੇ ਦੀ ਨਹੀਂ ਪੈਂਦੀ। ਐਸੇ ਤਰ੍ਹਾਂ ਡੇਰਾਬੱਸੀ ਤੋਂ ਇੱਕ ਲੇਡੀ ਆ ਰਹੀ ਜਿਨ੍ਹਾਂ ਦੀ ਗਿਆਰਾਂ ਸਾਲ ਦੀ ਬੱਚੀ ਹੈ, ਉਹਦੇ ਨਾਲ ਜ਼ਬਰ ਜਨਾਹ ਹੁੰਦਾ ਹੈ ਤੇ ਬਹੁਤ ਔਖਾ ਇੱਕ ਥਾਣਾ ਸੇਖਵਾਂ, ਜ਼ਿਲ੍ਹਾ ਬਟਾਲਾ, ਥਾਣਾ ਸੇਖਵਾਂ ਪਰਚਾ ਦਰਜ ਕਰਾਇਆ ਜਾਂਦਾ, ਪਰ ਅਰੈਸਟ ਕਿਸੇ ਦੀ ਨਹੀਂ ਪੈਂਦੀ। ਐਸੇ ਤਰ੍ਹਾਂ ਗੱਲ ਕਰ ਲਈਏ ਬਠੋਈ ਪਿੰਡ ਦੀ, ਇੱਕ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੁੰਦਾ ਹੈ, ਅਰੈਸਟ ਕਿਸੇ ਦੀ ਨਹੀਂ ਪੈਂਦੀ ਹੈ। ਤਾਂ ਆਪਣੇ ਕੋਲੇ ਤਕਰੀਬਨ ਪੰਜਾਹ ਕੁ ਕੇਸ ਅਜਿਹੇ ਹੈ। ਜਿਹੜਾ ਸਾਡਾ ਐਸਸੀ ਕਮਿਸ਼ਨ ਹੈ, national ਆਪਣਾ ਐਸਸੀ ਚੇਅਰਮੈਨ ਹੈ ਜਿਹੜਾ ਪੰਜਾਬ ਦਾ, ਉਹ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਉਹ ਸਿਰਫ ਤਾਂ ਸਿਰਫ Facebook ਤੇ ਬਿਜੀ ਹੈ, Facebook ਤੇ ਫੋਟੋਆਂ ਪਾਉਂਦਾ ਰਹਿੰਦਾ ਹੈ ਤੇ ਸਾਡੀ ਇਹ ਲੋਕਾਂ ਦੀ ਜਿਹੜੀ ਐਸਸੀ ਚੇਅਰਮੈਨ ਬੈਠਿਆ, ਉਹ ਗੂੰਗਾ ਤੇ ਬੋਲਾ ਹੈ, ਉਹਨੂੰ ਸੁਣਦਾ ਨਹੀਂ। ਉਹਦੇ ਖਿਲਾਫ ਪਿੱਛੇ ਇੱਕ ਗਵਰਨਰ ਨੇ ਹੁਣ ਨੋਟਿਸ ਵੀ ਕਿੱਡਾ ਕੱਢਿਆ ਤੇ ਉਸ ਚੋਣ ਕਮਿਸ਼ਨ ਪੰਜਾਬ ਨੂੰ ਨੋਟਿਸ ਗਿਆ ਵੀ ਉਹਦੇ ਖਿਲਾਫ ਕਾਰਵਾਈ ਕਰ ਰਹੀ ਹੈ, ਤਾਂ ਕਿ ਉਹ ਆਪਣੀ ਪਾਰਟੀ ਵਾਸਤੇ ਵੋਟਾਂ ਮੰਗਦਾ ਫਿਰਦਾ ਸੀ, ਨਾ ਕਿ ਲੋਕਾਂ ਦੀ ਹਮਦਰਦੀ ਚਾਹੀਦੀ ਹੈ। ਲੋਕ ਇਹ ਲੋਕ ਨੇ ਜਿਹੜੇ ਜਿਹਨੇ ਨਾਲੇ ਪੀੜਤ ਹੈ, ਸੜਕ ਤੇ ਖੜੇ ਨੇ, ਸਾਡਾ ਮੋਰਚਾ ਚੱਲ ਰਿਹਾ, ਹੋਰ ਚੱਲ ਰਿਹਾ, ਪਰ ਉਹਨੂੰ ਐਸਸੀ ਚੇਅਰਮੈਨ ਨੂੰ ਕੋਈ ਫਿਕਰ ਨਹੀਂ ਹੈ। ਇਸੇ ਤਰ੍ਹਾਂ ਗੱਲ ਕਰ ਲਈਏ ਥਾਣਾ ਫੇਸ ਅੱਠ ਦੀ, ਦੋ ਪਰਚੇ ਮੇਰੇ ਤੇ ਘਰ ਵਾਲੀ ਦੇ ਬੇਟੇ ਦੇ ਪਰਚੇ ਹੁੰਦੇ ਨੇ, ਜਿਹੜੇ ਅਫਸਰ ਬੜੇ ਬੜੇ ਵਿਸ਼ਵਾਸ ਦੇ ਗਏ, ਵਾਅਦੇ ਕਰ ਗਏ ਵੀ ਅਸੀਂ ਕੈਂਸਲ ਕਰਾਂਗੇ, ਉਹਦੀ ਇਨਕੁਆਇਰੀ ਵੀ ਹੋ ਲਈ, ਬਿਆਨ ਵੀ ਹੋ ਲਏ, ਪਰ ਅੱਜ ਤੱਕ ਰੱਦ ਨਹੀਂ ਕਰੇ। ਇੱਕ ਪੁਲਿਸ ਅਫਸਰ ਏਐਸਆਈ ਰਕੇਸ਼ ਕੁਮਾਰ ਸੀ, ਜਿਹਨੂੰ ਸ਼ਿੰਗਾਰ ਕੇ ਉਹਦੇ ਦੋ ਸਟਾਰ ਲੈ ਕੇ ਉਹਨੂੰ ਰਿਟਾਇਰ ਕਰਿਆ। ਉਹਦੇ ਖਿਲਾਫ ਐਸਸੀ ਕਮਿਸ਼ਨ ਪੰਜਾਬ ਤੇ ਐਸਸੀ ਕਮਿਸ਼ਨ national ਦੇ ਆਰਡਰ ਹੈ, ਕੋਈ ਕਾਰਵਾਈ ਨਹੀਂ ਹੋਈ ਹੈ। ਐਸੇ ਤਰ੍ਹਾਂ ਗੱਲ ਕਰ ਲਈਏ, ਪੂਨਮ ਰਾਣੀ ਸਾਡੇ ਕੋਲੇ ਹੈਗੀ ਖੜੀ ਹੈ ਇੱਥੇ, ਇਹਨਾਂ ਦੀ ਸੋਲਾਂ ਸਾਲ ਦੀ ਬੇਟੀ ਹੈ। ਇੱਕ ਸਾਲ ਤੋਂ ਜਿਹੜਾ ਹੈਗਾ ਮੁੰਡਾ ਝਾਂਸਾ ਦੇ ਕੇ ਵਿਆਹ ਦਾ ਲੈ ਗਿਆ, ਕਿਵੇਂ ਲੈ ਗਿਆ? ਅੱਜ ਦੋ ਵਾਰੀ ਜਿਹੜਾ ਹੈਗਾ ਮੈਡੀਕਲ ਵੀ ਹੋ ਲਿਆ, ਮੈਨੂੰ ਲੱਗਦੀ ਉਹ ਕੁੜੀ ਦਾ ਡਾਕਟਰੀ ਵੀ ਹੋ ਲਈ ਤੇ ਉਹਦਾ ਮੈਨੂੰ ਲੱਗਦੀ ਅਬੋਰਸ਼ਨ ਵੀ ਹੋ ਲਿਆ, ਸਫਾਈ ਹੋਈ, ਤਾਂ ਮੁੜ ਕੇ ਕੋਈ ਕਾਰਵਾਈ ਨਾ ਸੁਨਾਮ ਦੀ ਕਾਰਵਾਈ ਕਰ ਰਹੀ ਹੈ, ਨਾ ਸਦਰ ਥਾਣਾ ਖਰੜ ਦੀ ਗੱਲ ਕਰ ਰਹੀ ਹੈ। ਐਸੇ ਤਰ੍ਹਾਂ ਇੱਕ ਬੇਟੀ ਸਾਡੇ ਕੋਲੇ ਘੜੂਏ ਤੋਂ, ਰੁੜਕੀ ਤੋਂ ਆਈ ਹੈ, ਮਾਰ ਕੁੱਟ ਹੁੰਦੀ ਹੈ, ਉਹਦੇ ਫੋਨ ਖੋਏ ਜਾਂਦੇ, ਕੱਪੜੇ ਪਾੜੇ ਜਾਂਦੇ। ਘੜੂਆਂ ਚੌਂਕੀ ਦਾ ਜਿਹੜਾ ਐਸਐਚਓ ਏਐਸਆਈ ਕੋਈ ਕਾਰਵਾਈ ਨਹੀਂ ਕਰਦਾ। ਅਸੀਂ ਕਿਹੜੇ ਕਿਹੜੇ ਦੀ ਗੱਲ ਦੱਸੀਏ, ਸਾਡੇ ਕੋਲੇ ਪੀੜਤ ਪਰਿਵਾਰ ਹੈ, ਤਕਰੀਬਨ ਸਾਡੇ ਨੌ ਦਸ ਕੇਸ ਸੀ, ਅੱਜ ਬਾਰਾਂ, ਉਹ ਬਾਰਾਂ ਕੇਸਾਂ ਦੇ ਪੀੜਤ ਪਰਿਵਾਰ ਇੱਥੇ ਆਏ ਨੇ। ਤੇ ਲੁਧਿਆਣੇ ਤੋਂ ਬੀਬੀ ਐਨ ਆਰ I Joginder Kaur Sandhu ਆਏ ਹੈ, ਉਹ ਵੀ ਆਪਣੀ ਗੱਲ ਦੱਸਣ ਆਏ ਹੈ ਵੀ ਕਿਵੇਂ ਜਿਹੜੀ ਧੱਕਾਸ਼ਾਹੀ ਹੋ ਰਹੀ ਹੈ। ਇੱਕ ਡੀਐਸਪੀ ਦੇ ਜਿਹੜੇ ਵਾਰੰਟ ਹੋ ਗਏ, ਅਰੈਸਟ ਵਾਰੰਟ ਹੋ ਗਏ, ਮੁੜ ਕੇ ਡੀਐਸਪੀ ਨੂੰ ਜਿਹੜਾ ਪੇਸ਼ ਨਹੀਂ ਹਲੇ ਹੋ ਰਿਹਾ। ਦੇਖੋ ਕਿੱਡੀ ਜਿਹੜੀ ਹੈਗੀ ਮਿਲੀ ਭੁਗਤ ਹੈਗੀ ਹੈ।
ਪਰ ਪੰਜਾਬ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਅਸੀਂ ਕੰਮ ਬਹੁਤ ਵਧੀਆ ਕਰ ਰਹੇ ਹਾਂ, ਹਰ ਕਿਸੇ ਨੂੰ ਇਨਸਾਫ ਮਿਲਿਆ, ਚਾਹੇ ਕਰਪਸ਼ਨ ਦੀ ਗੱਲ ਕਰ ਲਈਏ, ਹਰ ਕਿਸੇ ਦੇ ਲੋਕਾਂ ਦੇ ਵਿੱਚ ਜਾ ਕੇ ਕਹਿ ਰਹੇ ਅਸੀਂ ਗੱਲ ਕਰ ਰਹੇ ਹਾਂ ਕਿ ਹਰ ਕਿਸੇ ਨੂੰ ਇਨਸਾਫ ਮਿਲ ਰਿਹਾ। ਤੁਹਾਨੂੰ ਕੀ ਲੱਗਦਾ ਕਿ ਇੱਕ ਗਰਾਊਂਡ ਲੈਵਲ ਤੇ ਲੋਕਾਂ ਨੂੰ ਇਨਸਾਫ ਮਿਲ ਨਹੀਂ ਰਿਹਾ?
ਇਹ ਸਿਰਫ ਤਾਂ ਸਿਰਫ ਐਡ ਹੋ ਰਹੀ ਹੈ, ਜਿਹੜੀ ਐਡ ਕੱਢੀ ਜਾ ਰਹੀ, ਪਿੱਛੇ ਕਹਿ ਰਹੇ ਨੇ ਵੀ ਇੰਨੇ ਸੌ ਕਰੋੜ ਰੁਪਏ ਦੀ ਜਿਹੜੀ ਐਡ ਹੈ ਸਰਕਾਰੀ, ਇਹ ਬੋਰਡ ਲੱਗ ਰਹੇ, ਉਹ ਬੋਰਡ ਹੈਗੀ। ਆਹ ਜਿਹੜੇ ਕੰਮ ਹੋਏ ਹੁੰਦੇ ਤੁਹਾਨੂੰ ਸੜਕਾਂ ਸੜਕਾਂ ਤੇ ਕਾਹਨੂੰ ਰੁਲਣਾ ਪੈਂਦਾ ਸਾਨੂੰ? ਸਾਡਾ ਕੋਈ ਦਿਮਾਗ ਨਹੀਂ ਹੈ ਵੀ ਅਸੀਂ ਮੁੱਖ ਮੰਤਰੀ ਦਾ ਪੁਤਲਾ ਜਿਹੜਾ ਉਹਦੇ 'ਚ ਫੂਕਾਂਗੇ। ਤੇ ਗੱਲ ਕਰ ਲਈਏ ਇਹ ਆ ਵੀ ਕੱਲਾ ਕੱਲਾ ਅੱਜ ਦੁਖੀ ਹੋਇਆ ਪਿਆ, ਲੋਕ ਸੜਕਾਂ ਤੇ ਬੈਠੇ ਨੇ। ਨਾ ਅੱਜ ਕਿਸਾਨ ਸੁਖੀ ਹੈ, ਨਾ ਮਜ਼ਦੂਰ ਸੁਖੀ ਹੈ, ਨਾ ਮੁਲਾਜ਼ਮ ਸੁਖੀ ਹੈ। ਸਾਰੇ ਬੰਦੇ ਜਿਹੜੇ ਦੁਖੀ ਤਾਂ ਅੱਗੇ ਵੀ ਹੁੰਦੇ ਸੀ ਜਿਹੜੇ ਪਿਛਲੇ ਸੱਤਰ ਸਾਲ। ਅਸੀਂ ਅਕਾਲੀ ਦਲ ਨੂੰ ਚੰਗਾ ਨਹੀਂ ਕਹਿੰਦੇ, ਕਾਂਗਰਸ ਨੂੰ ਚੰਗਾ ਨਹੀਂ ਕਹਿੰਦੇ, ਪਰ ਜਿੰਨਾ ਕਿ ਜਲੂਸ ਇਸ ਸਰਕਾਰ ਨੇ ਲੋਕਾਂ ਦਾ ਲਹੂ ਪੀਆ ਸਾਢੇ ਤਿੰਨ ਸਾਲ ਚ, ਚਾਰ ਚ, ਇੰਨਾ ਮੈਨੂੰ ਲੱਗਦੀ ਸੱਤਰ ਸਾਲ ਵਾਲੀਆਂ ਨੇ ਨਹੀਂ ਪਿਆ ਹੋਊਗਾ।
ਅੱਜ ਪ੍ਰਸ਼ਾਸਨ ਵੀ ਮਿਲਿਆ ਤੁਹਾਨੂੰ ਕੋਈ, ਉਹਨਾਂ ਨੇ ਮੰਗ ਪੱਤਰ ਵੀ ਲਿੱਤਾ। ਤੁਸੀਂ ਵੈਸੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਾਓਗੇ ਤੁਸੀਂ, ਯਾਨੀ ਫਿਰ ਹੁਣ ਜਾਣਾ ਕਿਤੇ?
ਅਸੀਂ ਬਟਾਲਾ, ਇੱਥੋਂ ਜਿਹੜੀ ਗੱਡੀ ਆ ਰਹੀ ਹੈ, ਬਟਾਲਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਚੱਲੇ ਆਂ। ਜਿਹੜੀ ਗਿਆਰਾਂ ਸਾਲ ਦੀ ਬੱਚੀ ਦਾ ਰੇਪ ਹੋਇਆ, ਕੋਈ ਅਰੈਸਟ ਨਹੀਂ ਹੋਈ। ਉਹਦੇ 'ਚ ਅਸੀਂ ਸਾਰੇ ਸਾਥੀ ਸੰਗੀਆਂ ਨੂੰ ਕਹਿੰਦੇ ਆ, ਬੀਬੀਆਂ ਨੂੰ, ਭੈਣਾਂ ਨੂੰ ਵੀ ਤਾਂ ਕਿ ਉਸ ਲੇਡੀ ਵਾਸਤੇ, ਜਿਹੜੀ ਗਰੀਬ ਲੇਡੀ ਹੈ, ਜਿਹਦੇ ਕੋਲ ਚਾਰ ਬੱਚੀਆਂ ਬੱਚੀਆਂ ਨੇ, ਘਰ ਵਾਲਾ ਸਬਜ਼ੀ ਦਾ ਕੰਮ ਕਰਦਾ ਰੇਹੜੀ ਲਾ ਕੇ, ਉਸ ਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ ਅਸੀਂ ਜਿਹੜਾ ਬਟਾਲਾ ਜਾਣ ਦੀ ਤਿਆਰੀ ਕਰੀ ਵੀ ਹੈ, ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ ਤਾਂ ਇਸੇ ਤਰ੍ਹਾਂ ਦੇਊ, ਕਿਸੇ ਨਾ ਕਿਸੇ ਨੂੰ ਤਾਂ ਮਰਨਾ ਪਊਗਾ। ਜਦੋਂ ਅਸੀਂ ਸਰਕਾਰ ਦੇ ਖਿਲਾਫ ਬੋਲਦੇ ਹਾਂ, ਪੁਲਿਸ ਦੇ ਖਿਲਾਫ ਬੋਲਦੇ ਹਾਂ, ਤਾਂ ਇਹਨਾਂ ਦੀ ਅੱਖਾਂ 'ਚ ਰੜਕਦੇ ਹਾਂ, ਸਾਡੇ ਤੇ ਪਰਚੇ ਦਰਜ ਕਰ ਦਿੰਦੇ। ਮੈਂ ਪਿਛਲੇ ਨੌ ਦਸ ਪਰਚੇ ਹੰਢਾ ਲਏ, ਮੇਰੇ ਬੱਚਿਆਂ ਨੇ ਹੰਢਾ ਲਏ, ਘਰ ਵਾਲੀ ਨੇ ਹੰਢਾਏ, ਪਰ ਆਪਾਂ ਕਦੇ ਇਹਨਾਂ ਤੋਂ ਡਰੇ ਨਹੀਂ ਹੈ। ਜਿਹੜੇ ਪਰਚੇ ਦਰਜ ਕਰਾਉਣ ਵਾਲੇ ਪੁਲਿਸ ਅਫਸਰ ਹੈ ਜਾਂ ਸਾਡੇ ਲਟੇਰੇ ਪੋਲੀਟੀਕਲ ਸਿਆਸੀ ਲੋਕ ਨੇ, ਉਹਨਾਂ ਤੋਂ ਅੱਜ ਤੱਕ ਉਹ ਨਹੀਂ ਮੈਨੂੰ ਲੱਭਦੇ। ਮੈਂ ਤੁਹਾਡੇ 'ਚ ਅੱਜ ਫੇਰ ਵੀ ਖੜਿਆਂਗਾ।
ਅੱਜ ਐਸਐਚਓ ਸਾਹਿਬ ਆਏ ਸੀ, ਕਹਿੰਦੇ ਕਿ ਅਸੀਂ ਆਵਾਜ਼ ਤੁਹਾਡੀ ਉੱਥੇ ਤੱਕ ਪਹੁੰਚਾਵਾਂਗੇ। ਤੁਹਾਨੂੰ ਕੀ ਲੱਗਦਾ ਕਿ ਵੱਡੇ ਅਫਸਰਾਂ ਤੱਕ ਆਵਾਜ਼ ਨਹੀਂ ਪਹੁੰਚੀ, ਯਾਨੀ ਥਾਣੇਦਾਰ ਸਾਹਿਬ ਉੱਥੇ ਤੱਕ ਗੱਲ ਪਹੁੰਚਾ ਪਾਣਗੇ?
ਐਸਐਚਓ ਬਹੁਤ ਵਧੀਆ ਇਨਸਾਨ ਹੈ। ਇਹਨੇ ਇੱਕ ਬਲੌਂਗੀ ਥਾਣੇ ਦਾ ਪਹਿਲਾਂ ਕੇਸ ਸਾਡਾ ਸਮਾਂ ਲੈ ਗਿਆ ਸੀ, ਟਾਈਮ ਲੈ ਗਿਆ ਸੀ, ਅਸੀਂ ਘਰੋਂ ਰੱਖਿਆ ਸੀ। ਇਹਨੇ ਕਿਹਾ ਜੀ ਪ੍ਰਧਾਨ ਜੀ, ਸਾਨੂੰ ਅੱਠ ਦਿਨ ਦਾ ਸਮਾਂ ਦੇ ਦਿਓ, ਪਰ ਇਹਨੇ ਚਾਰ ਦਿਨ ਚ ਇੱਕ ਜਿਹੜੀ ਗਾਇਬ ਕਰੀ ਹੋਈ ਸੀ ਪੁਲਿਸ ਨੇ, ਡਰਾਈਵਰ ਗਾਇਬ ਕਰਿਆ ਸੀ, ਡੈਥ ਕੇਸ, ਉਹ ਇਹਨੇ ਚਾਰ ਦਿਨ ਚ ਰਿਕਵਰ ਕਰਤਾ ਸੀ। ਮੈਂ ਪੁਲਿਸ ਮੁਲਾਜ਼ਮਾਂ 'ਚ ਚੰਗੇ ਵਿਅਕਤੀ ਵੀ ਹੈ ਜਿਹੜੇ ਸਨਮਾਨਯੋਗ ਹੈ, ਇਹਦਾ ਅਸੀਂ ਸਨਮਾਨ ਵੀ ਕਰਕੇ ਆਏ। ਇਹ ਅਸੀਂ ਸਾਨੂੰ ਇਹ ਡੀਆਈਜੀ ਆਈਜੀ ਸ਼ਾਇਦ ਨਾ ਕੰਮ ਕਰ ਸਕੇ, ਸ਼ਾਇਦ ਇੱਕ ਐਸਐਚਓ ਕੰਮ ਕਰ ਸਕੇ। ਜਿਹੜਾ ਸਾਡਾ ਮੰਗ ਪੱਤਰ ਸੀ, ਉਹ ਅਸੀਂ ਡੀਆਈਜੀ ਰਾਹੀਂ, ਰੂਪਨਗਰ ਰਾਹੀਂ ਅਸੀਂ ਇੱਕ ਮੰਗ ਪੱਤਰ ਰਾਜਪਾਲ ਨੂੰ ਪੰਜਾਬ ਨੂੰ ਤੇ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੰਗ ਪੱਤਰ ਭੇਜਿਆ। ਜੇਕਰ ਸਾਡਾ ਇਹ ਨਿਆਂ ਨਿਆਂ ਇਨਸਾਫ ਮਿਲਿਆ ਤਾਂ ਡੀਜੀਪੀ ਦਾ ਪੁਤਲਾ ਫੇਰ ਅਸੀਂ ਜਿਹੜਾ ਹੈਗਾ ਥੋੜੇ ਦਿਨਾਂ 'ਚ ਫੂਕਾਂਗੇ।
ਸੋ ਧੰਨਵਾਦ ਜੀ। ਸੋ ਇਹ ਸੀ ਜੀ ਆਪਣੇ ਨਾਲ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ, ਜੇ ਜਿਹੜੇ ਲੋਕਾਂ ਦੇ ਨਾਲ ਖੜੇ ਨੇ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਅੱਜ ਲੋਕ ਨੇ ਜਿਹੜੇ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਦਾਂ ਦੇ ਲੋਕ ਨੇ ਜਿਨ੍ਹਾਂ ਦੀ ਬੇਟੀਆਂ ਦੇ ਨਾਲ ਗਲਤ ਹੋਇਆ, ਕਿਸੇ ਦੇ ਨਾਲ ਕੁੱਟਮਾਰ ਹੋਈ, ਤਮਾਮ ਲੋਕ ਆਉਂਦੇ ਨੇ ਇਹਨਾਂ ਕੋਲ ਇਨਸਾਫ ਦੀ ਦਾ ਗੁਹਾਰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।